ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮਹਿੰਗਾ ਹੋਇਆ ਗੈਸ ਸਿਲੰਡਰ, ਅੱਜ ਤੋਂ ਹੋਏ ਆ ਪੰਜ ਵੱਡੇ ਬਦਲਾਅ, ਲੋਕਾਂ ਦੀ ਜੇਬ ਤੇ ਪੈ ਸਕਦਾ ਅਸਰ। ਇਹ ਅੱਜ ਇੱਕ ਅਕਤੂਬਰ ਨੂੰ ਪੰਜ ਵੱਡੇ ਬਦਲਾਅ ਹੋ ਰਹੇ ਹਨ। ਇਹਨਾਂ ਵਿੱਚ ਜਨਰਲ ਰਿਜ਼ਰਵੇਸ਼ਨ ਟਿਕਟਾਂ ਦੀ ਆਨਲਾਈਨ ਬੁਕਿੰਗ ਲਈ ਲਾਜ਼ਮੀ ਆਧਾਰ ਤਸਦੀਕ ਅਤੇ ਐਨਪੀਸੀ ਨਿਯਮਾਂ ਵਿੱਚ ਬਦਲਾਅ ਸ਼ਾਮਲ ਹਨ। ਇਸ ਤੋਂ ਇਲਾਵਾ ਪੈਟਰੋਲੀਅਮ ਕੰਪਨੀਆਂ ਨੇ ਸੋਲਾਂ ਉੱਨੀ ਕਿਲੋਗ੍ਰਾਮ ਦੇ ਵਪਾਰਕ ਗੈਸ ਸਿਲੰਡਰ ਦੀ ਕੀਮਤ ਸੋਲਾਂ ਸੌ ਪੰਜਾਹ ਵਧਾ ਦਿੱਤੀ ਹੈ। ਦਿੱਲੀ ਵਿੱਚ ਕੀਮਤ ਪੰਦਰਾਂ ਸੌ ਪਚਾਨਵੇਂ ਪੁਆਇੰਟ ਪੰਜਾਹ ਹੋ ਗਈ ਹੈ। ਜਨਰਲ ਰਿਜ਼ਰਵੇਸ਼ਨ ਟਿਕਟਾਂ ਦੀ ਆਨਲਾਈਨ ਬੁਕਿੰਗ ਲਈ ਆਧਾਰ ਵੈਰੀਫਿਕੇਸ਼ਨ ਦੀ ਲੋੜ ਹੋਵੇਗੀ। ਹਾਲਾਂਕਿ ਇਹ ਸਿਰਫ R I R C T C website ਜਾਂ ਐਪ 'ਤੇ ਜਨਰਲ ਰਿਜ਼ਰਵੇਸ਼ਨ ਖੁੱਲ੍ਹਣ ਤੋਂ ਪਹਿਲਾਂ ਪੰਦਰਾਂ ਮਿੰਟ ਦੇ ਅੰਦਰ ਟਿਕਟਾਂ ਬੁੱਕ ਕਰਨ ਲਈ ਜ਼ਰੂਰੀ ਹੋਵੇਗੀ। ਪੰਦਰਾਂ ਮਿੰਟਾਂ ਤੋਂ ਬਾਅਦ ਆਧਾਰ ਵੈਰੀਫਿਕੇਸ਼ਨ ਤੋਂ ਬਿਨਾਂ ਟਿਕਟਾਂ ਬੁੱਕ ਕੀਤੀਆਂ ਜਾ ਸਕਦੀਆਂ ਹਨ। ਇਹ ਨਵਾਂ ਬਦਲਾਅ ਆਮ ਯਾਤਰੀਆਂ ਦੇ ਫਾਇਦੇ ਲਈ ਪੇਸ਼ ਕੀਤਾ ਗਿਆ ਹੈ। ਇਹ ਟਿਕਟਾਂ ਦੀ ਕਾਲਾ ਬਾਜ਼ਾਰੀ ਨੂੰ ਰੋਕੇਗਾ। National Payments Corporation of India ਨੇ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਯੂਪੀਆਈ ਵਿੱਚ ਪੀਅਰ ਟੂ ਪੀਅਰ ਕਲੈਕਟ ਬੇਨਤੀਆਂ ਨੂੰ ਪੂਰੀ ਤਰ੍ਹਾਂ ਬੰਦ ਕਰਨ ਦੇ ਨਿਰਦੇਸ਼ ਦਿੱਤੇ ਹਨ। ਇਸ ਦਾ ਮਤਲਬ ਹੈ ਕਿ ਕੋਈ ਵੀ ਯੂਪੀਆਈ ਰਾਹੀਂ ਪੈਸੇ ਮੰਗਣ ਵਾਲੇ ਕਿਸੇ ਹੋਰ ਵਿਅਕਤੀ ਨੂੰ ਬੇਨਤੀ ਨਹੀਂ ਭੇਜ ਸਕੇਗਾ। ਇਹ ਪਾਬੰਦੀ ਸਿਰਫ ਪੀ ਟੂ ਪੀ ਕਲੈਕਟ ਬੇਨਤੀਆਂ 'ਤੇ ਲਾਗੂ ਹੁੰਦੀ ਹੈ। ਵਪਾਰੀ ਅਜੇ ਵੀ ਭੁਗਤਾਨ ਇਕੱਠੇ ਕਰਨ ਲਈ ਬੇਨਤੀਆਂ ਦੀ ਵਰਤੋਂ ਕਰਨ ਦੇ ਯੋਗ ਹਨ। ਬਹੁਤ ਸਾਰੇ ਲੋਕ ਇਸ ਵਿਸ਼ੇਸ਼ਤਾ ਦੀ ਵਰਤੋਂ ਕਰਕੇ ਯੂਪੀਆਈ ਉਪਭੋਗਤਾਵਾਂ ਨਾਲ ਧੋਖਾ ਕਰ ਰਹੇ ਹਨ। ਉਹ ਅਣਜਾਣ ਬੇਨਤੀਆਂ ਭੇਜਦੇ ਸਨ ਅਤੇ ਲੋਕਾਂ ਨੂੰ ਗਲਤੀ ਨਾਲ ਪੈਸੇ ਟ੍ਰਾਂਸਫਰ ਕਰਨ ਲਈ ਮਜਬੂਰ ਕਰਦੇ ਸਨ। ਐਨਪੀਸੀਆਈ ਨੇ ਇਸ ਨੂੰ ਰੋਕਣ ਲਈ ਇਹ ਫੈਸਲਾ ਲਿਆ ਹੈ। ਅੱਜ ਤੋਂ ਉੱਨੀ ਕਿਲੋਗ੍ਰਾਮ ਵਾਲਾ ਵਪਾਰਕ ਗੈਸ ਸਿਲੰਡਰ ਸੋਲਾਂ ਸੌ ਪੰਜਾਹ ਰੁਪਏ ਮਹਿੰਗਾ ਹੋ ਗਿਆ ਹੈ। ਦਿੱਲੀ ਵਿੱਚ ਇਸ ਦੀ ਕੀਮਤ ਪੰਦਰਾਂ ਸੌ ਪੰਜਾਹ ਰੁਪਏ ਵੱਧ ਕੇ ਪੰਦਰਾਂ ਸੌ ਪਚਾਨਵੇਂ ਪੁਆਇੰਟ ਪੰਜਾਹ ਰੁਪਏ ਹੋ ਗਈ ਹੈ। ਪਹਿਲਾਂ ਇਹ ਪੰਦਰਾਂ ਸੌ ਅੱਸੀ ਰੁਪਏ ਵਿੱਚ ਉਪਲਬਧ ਸੀ। ਕੋਲਕਾਤਾ ਵਿੱਚ ਇਹ ਹੁਣ ਸੋਲਾਂ ਸੌ ਪੰਜਾਹ ਰੁਪਏ ਵੱਧ ਕੇ ਸਤਾਰਾਂ ਸੌ ਪੰਜਾਹ ਰੁਪਏ ਵਿੱਚ ਉਪਲਬਧ ਹੈ। ਅੱਜ ਤੋਂ ਸਪੀਡ ਪੋਸਟ ਸੇਵਾ ਹੋਰ ਮਹਿੰਗੀ ਹੋ ਗਈ ਹੈ। ਇੰਡੀਆ ਪੋਸਟ ਨੇ ਵੱਖ-ਵੱਖ ਸ਼੍ਰੇਣੀਆਂ ਲਈ ਨਵੇਂ ਖਰਚੇ ਸ਼ੁਰੂ ਕਰ ਦਿੱਤੇ ਹਨ। ਸੁਰੱਖਿਆ ਅਤੇ ਸਹੂਲਤ ਵਿੱਚ ਵੀ ਸੁਧਾਰ ਕੀਤੇ ਹਨ। ਪ੍ਰਾਪਤਕਰਤਾ ਦੇ ਓਟੀਪੀ ਦੀ ਪੁਸ਼ਟੀ ਹੋਣ ਤੋਂ ਬਾਅਦ ਹੀ ਚੀਜ਼ਾਂ ਡਿਲੀਵਰੀ ਕੀਤੀਆਂ ਜਾਣਗੀਆਂ। ਓਟੀਪੀ ਆਧਾਰਿਤ ਡਿਲੀਵਰੀ ਲਈ ਪ੍ਰਤੀ ਆਈਟਮ ਪੰਜ ਵਾਧੂ ਅਤੇ ਜੀਐਸਟੀ ਲਿਆ ਜਾਵੇਗਾ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।